ਤੂ ਮੁਝੇ ਕਬੂਲ, ਮੈਂ ਤੁਝੇ ਕਬੂਲ।
ਤੁਸੀਂ ਭਾਂਡੇ ਧੋ ਲਓ ਪਹਿਲਾਂ, ਕਬੂਲ ਕਬੂਲ ਕਰੀ ਜਾਂਦੇ ਆ, ਇੱਥੇ ਪਏ ਆ ਭਾਂਡੇ।
ਮੈਂ ਭਾਂਡੇ ਧੋਣ ਨੂੰ ਥੋੜੀ ਆ।
ਹਾਂ, ਕਬੂਲ ਹੈ ਨਾ, ਭਾਂਡੇ ਧੋ ਫਟਾਫਟ ਫਿਰ। ਨਾਲ ਰੋਟੀ ਵੀ ਬਣਾ ਦੇ ਦੋ ਚਾਰ।
ਮੈਨੂੰ ਨਹੀਂ ਕਬੂਲ ਹੈਗੀ ਫਿਰ ਤਾਂ ਭਾਈ ਆਪਣੇ।
ਤੁਸੀਂ ਕਹਿ ਰਹੇ, ਆਪੇ ਕਹਿ ਰਹੇ ਕਬੂਲ ਕਬੂਲ ਕਬੂਲ, ਫਿਰ ਮੈਂ ਕਬੂਲ ਕਰਤਾ, ਭਾਂਡੇ ਧੋ ਲਓ।
ਤੇ ਮੈਂ ਤਾਂ ਗਾਣਾ ਗਾ ਰਿਹਾ, ਮੈਂ ਤੈਨੂੰ ਥੋੜੀ ਕਰੇ ਕਿ ਮੈਂ ਤੂੰ ਮੈਨੂੰ ਕਬੂਲ, ਮੈਂ ਤਾਂ ਇੱਕ ਗਾਣਾ ਗਾ ਰਿਹਾ।
ਕਹਿ ਤਾਂ ਰਹੇ ਹੋ ਨਾ, ਸ਼ਾਇਦ ਜੀ ਨੂੰ ਕਹਿ ਰਹੇ ਹੋ।
ਤੇ ਤੂੰ ਕਬੂਲ ਥੋੜੀ ਆ।
ਮਤਲਬ ਮੈਂ ਤੁਹਾਨੂੰ ਕਬੂਲ ਨਹੀਂ ਹੈਗੀ।
ਮੈਂ ਤੇਰੇ ਵਾਸਤੇ ਗਾਣਾ ਨਹੀਂ, ਮੈਂ ਤਾਂ ਇੱਕ ਗਾਣਾ ਜੈਨੂਇਨ ਵੈਸੇ ਗਾ ਰਿਹਾ ਸੀਗਾ।
ਮਤਲਬ ਤੁਸੀਂ ਮੇਰੇ ਵਾਸਤੇ ਕਦੇ ਗਾਣਾ ਨਹੀਂ ਗਾ ਸਕਦੇ।
ਤੂੰ ਤੇਰੇ ਵਾਸਤੇ ਕਿਹੜਾ ਗਾਵਾਂ?
ਹੈਂ?
ਚੱਲ ਮੈਂ ਤੇਰੇ ਵਾਸਤੇ ਵੀ ਗਾਣਾ ਗਾ ਦਿੰਦਾ, ਤੂੰ ਸੁਣ ਲੈ। ਅੱਜ ਤੇਰੇ ਵਾਸਤੇ ਵੀ ਗਾਣਾ ਗਾ ਦਿੰਦਾ।
ਬੋਲ।
शादी करके फंस गया यार, अच्छा खासा था कुंवारा। आ, आ।
ਕੁਆਂਟੀ ਐਵੇਂ ਕਹਿ ਭਾਂਡੇ ਧੋ ਲਓ।
<laughs> ਮੈਨੂੰ ਕਿਉਂ ਧੋਵਾਂ ਭਾਂਡੇ, ਤੂੰ ਆਪੇ ਧੋ ਭਾਂਡੇ।
ਧੋ ਜਾਂਦੀ ਆ।
ਗਾਇਸ, ਉਹੀ ਤੰਗ ਕਰਦੇ।